ਆਪਣੀ ਜੀ ਇਹ ਬਿਨਾਂ ਘਿਓ ਤੋਂ ਆਪਾਂ ਬੇਸਨ ਦੀ ਬਰਫੀ ਬਣਾਈ ਹੈਗੀ ਆ, ਜਿਹੜੀ ਕਿ ਬਹੁਤ ਹੀ ਵਧੀਆ ਬਣੀ ਹੈ, ਬਹੁਤ ਵਧੀਆ ਜੀ। ਇਹ ਸੌਫਟ ਵੀ ਹੈਗੀ ਆ ਤੇ ਸਵਾਦਿਸ਼ਟ ਵੀ ਬਹੁਤ ਬਣੀ ਹੈਗੀ। ਹਾਂਜੀ, ਇਹਦਾ ਟੈਕਸਚਰ ਵੀ ਬਹੁਤ ਵਧੀਆ। ਮੈਂ ਤੁਹਾਨੂੰ ਜੀ ਇੱਕ ਪੀਸ ਤੋੜ ਕੇ ਦਿਖਾਨੀ ਹੈਗੀ ਆ। ਦੇਖੋ ਜੀ, ਇਹ ਲੱਗਦੀ ਆ ਵੀ ਤੁਹਾਨੂੰ ਆਪਾਂ ਇਹਦੇ ਵਿੱਚ ਘਿਓ ਨਹੀਂ ਪਾਇਆ ਹੈਗਾ। ਬਹੁਤ ਵਧੀਆ ਸੌਫਟ ਉਸੇ ਤਰ੍ਹਾਂ ਹੀ ਬਣੀ ਜਿਸ ਤਰ੍ਹਾਂ ਆਪਾਂ ਘਿਓ ਵਾਲੀ ਬੇਸਨ ਦੀ ਬਰਫੀ ਬਣਾਉਣੇ ਆ। ਤੇ ਇਸ ਤਰ੍ਹਾਂ ਜੀ ਇਹ ਬਰਫੀ ਬਹੁਤ ਹੀ ਵਧੀਆ ਬਣਦੀ ਆ ਬਗੈਰ ਘਿਓ ਤੇ, ਤੁਸੀਂ ਵੀ ਟਰਾਈ ਕਰਨੀ ਜੀ। ਚਲੋ ਹੁਣ ਆਪਾਂ ਤੁਹਾਨੂੰ ਜੀ ਦੱਸਦੇ ਹੈਗੇ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਆਪਾਂ ਜੀ ਬਣਾਉਣ ਲੱਗੇ ਹਾਂ ਅੱਜ ਬੇਸਣ, ਜਿਹੜਾ ਕਿ ਆਪਾਂ ਬਗੈਰ ਘਿਓ ਤੋਂ ਬਣਾਉਣ ਲੱਗੇ ਹੈਗੇ। ਇਹਦੇ ਵਿੱਚ ਆਪਾਂ ਘਿਓ ਨਹੀਂ ਪਾਣਾ ਹੈਗਾ, ਸਿਰਫ ਆਪਾਂ ਸੁੱਕਾ ਹੀ ਬੇਸਣ ਨੂੰ ਭੁੰਨਣਾ ਹੈਗਾ ਤੇ ਬਾਕੀ ਸਾਰੀਆਂ ਚੀਜ਼ਾਂ ਆਪਾਂ ਸੇਮ ਅਮਾਉਂਟ ਦੇ ਵਿੱਚ ਹੀ ਪਾਣੀਆਂ ਹੈਗੀਆਂ। ਹਾਂਜੀ, ਇਹ ਵਾਲਾ ਬੇਸਣ ਬਣਾਉਣ ਨੂੰ ਆਪਾਂ ਜੀ ਸੇਮ ਹੀ ਇਹ ਮੈਜਰਮੈਂਟ ਕੀਤੀ ਹੈਗੀ ਆ। ਜਿਸ ਤਰ੍ਹਾਂ ਆਪਣੇ ਕੋਲ ਇਹ ਵਾਲਾ ਕੱਪ ਹੈਗਾ, ਆਪਾਂ ਇਹ ਮਿਣਿਆ ਹੈਗਾ 200 ਗ੍ਰਾਮ ਦਾ। ਇਹ 200 ਗ੍ਰਾਮ ਹੀ ਆਪਣੇ ਕੋਲੇ ਬੇਸਣ ਹੈਗਾ ਆ। ਇਹਨੂੰ ਆਪਾਂ ਜੀ ਛਾਣ ਲਿਆ ਹੈਗਾ ਆ, ਕਿਉਂਕਿ ਇਹਦੇ ਵਿੱਚ ਕਈ ਵਾਰੀ ਕੁਝ ਹੁੰਦਾ ਤਾਂ ਆਪਾਂ ਨੂੰ ਛਾਣ ਲੈਣਾ ਚਾਹੀਦਾ ਆ। ਤਾਂ 200 ਗ੍ਰਾਮ ਹੀ ਆਪਣੀ ਜਿਹੜੀ ਇਹ ਸ਼ੂਗਰ ਹੈਗੀ ਆ। ਇਹਦੇ ਵਿੱਚ ਜੀ 100 ਗ੍ਰਾਮ ਆਪਾਂ ਮਿਲਕ ਪਾਊਡਰ ਪਾਵਾਂਗੇ ਤੇ 100 ਗ੍ਰਾਮ ਆਪਾਂ ਜਿਹੜਾ ਨਾਰੀਅਲ ਦਾ ਬਰਾਦਾ ਹੈਗਾ ਇਹ ਪਾਵਾਂਗੇ। ਅੱਧਾ ਕੁ ਚਮਚਾ ਆਪਾਂ ਇਲਾਇਚੀ ਪਾਊਡਰ ਦਾ ਪਾਵਾਂਗੇ ਤੇ ਥੋੜਾ ਜਿਹਾ ਆਪਾਂ ਜੀ ਇਹ ਯੈਲੋ ਲੱਡੂਆਂ ਵਾਲਾ ਕਲਰ ਪਾਵਾਂਗੇ। ਹੁਣ ਜੀ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਹੈਗਾ, ਕੜਾਹੀ ਨੂੰ ਆਪਾਂ ਗਰਮ ਕਰਕੇ ਤੇ ਜਿਹੜਾ ਆਪਣਾ ਇਹ ਬੇਸਨ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਸੁੱਕਾ ਹੀ ਭੁੰਨ ਲੈਣਾ ਹੈਗਾ ਆ। ਹਾਂਜੀ, ਇਹ 200 ਗ੍ਰਾਮ ਆ ਜੀ। ਇਹਨੂੰ ਜੀ ਆਪਾਂ ਥੋੜਾ ਜਿਹਾ ਟਾਈਮ ਲਾਉਣਾ ਆ ਤੇ ਸਲੋ ਹੀਟ ਤੇ ਇਹਨੂੰ ਭੁੰਨਣਾ ਹੈਗਾ, ਕਿਉਂਕਿ ਆਪਾਂ ਇਹ ਬਗੈਰ ਘਿਓ ਤੋਂ ਬਣਾ ਰਹੇ ਆ। ਜੇ ਆਪਾਂ ਜ਼ਿਆਦਾ ਅੱਗ ਕੀਤੀ ਤਾਂ ਫਿਰ ਇਹਦਾ ਕਾਲਾ ਹੋ ਜਾਣਾ ਇਹਨੇ, ਇਦਾਂ ਹੀ ਕੱਚਾ ਰਹਿ ਜਾਊਗਾ। ਹਾਂਜੀ, ਫਿਰ ਟੇਸਟ ਕੱਚੇ ਦਾ ਆਊਗਾ। ਥੋੜਾ ਜਿਹਾ ਜ਼ਿਆਦਾ ਟਾਈਮ ਲੱਗਣਾ। ਜਿੱਦਾਂ ਆਪਾਂ ਘਿਓ ਦੇ ਵਿੱਚ ਬੇਸਣ ਬਣਾਉਣੇ, ਉਹ ਵਾਲਾ ਬਹੁਤ ਜਲਦੀ ਭੁੱਜ ਜਾਂਦਾ ਹੈਗਾ। ਇਹਨੂੰ ਆਪਾਂ ਹੌਲੀ ਹੌਲੀ ਜੀ ਸਲੋ ਹੀਟ ਤੇ ਹੁਣ ਭੁੰਨਣਾ ਹੈਗਾ। ਜਦੋਂ ਇਹਦੀ ਚੰਗੀ ਤਰ੍ਹਾਂ ਆਪਾਂ ਨੂੰ ਨਾਈਸ ਖੁਸ਼ਬੂ ਆਉਣ ਲੱਗ ਗਈ ਤੇ ਆਪਣਾ ਬੇਸਣ ਲੱਗਦਾ ਵੀ ਆਪਾਂ ਨੂੰ ਭੁੱਜ ਗਿਆ ਹੈਗਾ, ਥੋੜਾ ਕਲਰ ਵੀ ਚੇਂਜ ਹੋ ਜਾਂਦਾ, ਫਿਰ ਆਪਾਂ ਆਪਣੀ ਚਾਸ਼ਣੀ ਬਣਾਵਾਂਗੇ ਜਿਹੜੀ ਇਹਦੇ ਵਿੱਚ ਪਾਉਣੀ ਆ। ਇਹ ਜੀ ਬਹੁਤ ਹੀ ਵਧੀਆ ਬਗੈਰ ਘਿਓ ਤੋਂ ਵੀ ਬੇਸਣ ਬਣਦਾ ਹੈਗਾ ਆ। ਆਪਾਂ ਨੂੰ ਸਾਰੇ ਤਰੀਕਿਆਂ ਦੇ ਨਾਲ ਹੀ ਹਾਂਜੀ ਬਣਾਉਣਾ ਚਾਹੀਦਾ ਤੇ ਬਹੁਤ ਹੀ ਸਵਾਦਿਸ਼ਟ ਬਣਦਾ ਹੈਗਾ। ਚਲੋ ਆਪਾਂ ਹੁਣ ਇਹਨੂੰ ਜੀ ਹੌਲੀ ਹੌਲੀ ਇਹਨੂੰ ਭੁੰਨ ਲਈਏ ਪਹਿਲਾਂ। ਆਪਣਾ ਬੇਸਣ ਜੀ ਹੁਣ ਭੁੱਜ ਗਿਆ ਹੈਗਾ, ਇਹਦੀ ਬਹੁਤ ਹੀ ਨਾਈਸ ਖੁਸ਼ਬੂ ਆਉਂਦੀ ਹੈਗੀ ਆ। ਹੁਣ ਆਪਾਂ ਨੂੰ ਪਤਾ ਲੱਗ ਜਾਂਦਾ ਹੈਗਾ ਵੀ ਜਦੋਂ ਇਹਦੀ ਸਮੈਲ ਬਹੁਤ ਨਾਈਸ ਆਉਂਦੀ, ਖੁਸ਼ਬੂ, ਤਾਂ ਫਿਰ ਇਹ ਭੁੱਜ ਗਿਆ ਹੈਗਾ। ਹਾਂਜੀ, ਮੇਕ ਸ਼ੋਰ ਜਦੋਂ ਵੀ ਆਪਾਂ ਇਹਨੂੰ ਭੁੰਨਦੇ ਆ, ਕਿਉਂਕਿ ਆਪਾਂ ਇਹਨੂੰ ਘਿਓ ਤੋਂ ਬਗੈਰ ਭੁੰਨਦੇ ਸੁੱਕੇ ਨੂੰ, ਇਹਦੇ ਵਿੱਚ ਇਦਾਂ ਜੀ ਡਲੀਆਂ ਜਿਹੀਆਂ ਜਿਹੜੇ ਲੰਪਸ ਬਣ ਜਾਂਦੇ, ਆਪਾਂ ਨੂੰ ਨਾਲ ਨਾਲ ਹੀ ਕੜਛੀ ਦੇ ਨਾਲ ਇਹਨਾਂ ਨੂੰ ਇਦਾਂ ਮੈਸ਼ ਕਰਨਾ ਪੈਣਾ ਆ। ਨਹੀਂ ਤਾਂ ਜਦੋਂ ਆਪਾਂ ਇਹਦੇ ਵਿੱਚ ਚਾਸ਼ਣੀ ਪਾਈ ਤੇ ਫਿਰ ਉਹ ਡਲੀਆਂ ਜਿਹੀਆਂ ਇਸ ਤਰ੍ਹਾਂ ਲੰਪਸ ਬਣ ਜਾਣੇ ਹੈਗੇ ਆ। ਹੁਣ ਆਪਣਾ ਜੀ ਇਹ ਭੁੱਜ ਗਿਆ ਹੈਗਾ, ਇਹਨੂੰ ਆਪਾਂ ਠੰਡਾ ਕਰਨਾ ਆ। ਜਦੋਂ ਇਹ ਠੰਡਾ ਹੋ ਗਿਆ ਤੇ ਇਹਨੂੰ ਇੱਕ ਵਾਰੀ ਆਪਾਂ ਫਿਰ ਛਾਨਣਾ ਹੈਗਾ, ਕਿਉਂਕਿ ਜਿਹੜੇ ਵੀ ਵਿੱਚ ਲੰਪਸ ਹੁੰਦੇ, ਜੋ ਵੀ ਡਲੀਆਂ ਜਿਹੀਆਂ ਹੁੰਦੀਆਂ, ਉਹ ਫਿਰ ਆਪਣੀ ਪਤਾ ਲੱਗ ਜੂ ਛਾਣਨੀ ਦੇ ਵਿੱਚ ਦੀ। ਇੱਕ ਵਾਰੀ ਜ਼ਰੂਰ ਆਪਾਂ ਇਹਨੂੰ ਛਾਣ ਲੈਣਾ ਹੈਗਾ। ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦੇਣਾ, ਠੰਡਾ ਕਰਨਾ, ਇਹਨੂੰ ਆਪਾਂ ਹਿਲਾਈ ਜਾਣਾ, ਹਜੇ ਆਪਣੀ ਕੜਾਹੀ ਹੈਗੀ ਗਰਮ। ਹੁਣ ਜੀ ਆਪਾਂ ਇਹਦੀ ਚਾਸ਼ਣੀ ਬਣਾਉਣੀ ਹੈਗੀ, ਜਿਹੜੀ ਇੱਕ ਤਾਰ ਦੀ ਆਪਾਂ ਚਾਸ਼ਣੀ ਬਣਾ ਲੈਣੀ ਹੈ ਹੁਣ।
ਇਹ ਜੀ ਬਹੁਤ ਵਧੀਆ ਹੁਣ ਭੁੱਜ ਗਿਆ ਹੈਗਾ, ਬਸ ਇਹ ਕੱਚਾ ਨਹੀਂ ਹੋਣਾ ਚਾਹੀਦਾ, ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। 10 ਤੋਂ 12 ਮਿੰਟ ਆਪਾਂ ਇਹਨੂੰ ਭੁੰਨਿਆ ਹੈਗਾ ਕੰਟੀਨਿਊ। ਹੁਣ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹੈਗੇ ਆ। ਹੁਣ ਇਸ ਪਤੀਲੇ ਦੇ ਵਿੱਚ ਹੀ ਆਪਾਂ ਬਣਾਉਣੀ ਹੈਗੀ ਚਾਸ਼ਣੀ। ਸਟੋਵ ਨੂੰ ਮੈਂ ਥੋੜ੍ਹਾ ਬੰਦ ਕੀਤਾ ਸੀ, ਗਰਮ ਬਹੁਤ ਸੀ। ਹਾਂਜੀ, ਜਿੰਨਾ ਆਪਣੇ ਕੋਲ ਬੇਸਣ ਸੀਗਾ ਜੀ, ਉਨੀ ਆਪਣੇ ਕੋਲ ਸ਼ੂਗਰ ਹੈਗੀ ਹੈ, 200 ਗ੍ਰਾਮ ਹੈਗੀ ਆ। ਜਿੰਨੀ ਸ਼ੂਗਰ ਉਹਦਾ ਅੱਧਾ ਆਪਾਂ ਜੀ ਇਹ ਪਾਣੀ ਪਾਉਣਾ ਹੈਗਾ ਹੈ, ਹਾਫ। ਹੁਣ ਆਪਾਂ ਇਹਨੂੰ ਜੀ ਗਰਮ ਕਰਨਾ ਹੈਗਾ, ਚਾਸ਼ਣੀ ਨੂੰ ਉਬਾਲਾ ਦੇਣਾ ਹੈਗਾ ਆ। ਜਦੋਂ ਆਪਣਾ ਇਹ ਉਬਾਲਾ ਆ ਗਿਆ ਤਾਂ ਫਿਰ ਇਹਦੇ ਵਿੱਚ ਜੀ ਇੱਕ ਪਿੰਚ ਆਪਾਂ ਜਿਹੜਾ ਲੱਡੂਆਂ ਵਾਲਾ ਕਲਰ ਪਾਉਣਾ ਹੈਗਾ ਆ, ਔਰੰਜ ਹੈਗਾ ਆ, ਯੈਲੋ, ਥੋੜ੍ਹਾ ਜਿਹਾ ਇਲਾਚੀ ਪਾਊਡਰ ਵੀ ਫਿਰ ਵਿੱਚ ਹੀ ਪਾ ਦੇਣਾ। ਹਾਂਜੀ, ਹੁਣ ਜਦੋਂ ਇਹਨੂੰ ਉਬਾਲਾ ਆ ਗਿਆ ਤਾਂ ਫਿਰ ਆਪਾਂ ਚਾਸ਼ਣੀ ਜਿਹੜੀ ਦੇਖਣੀ ਹੈਗੀ ਆ ਚੈੱਕ ਕਰਕੇ। ਚਾਸ਼ਣੀ ਆਪਣੀ ਜੀ ਹੁਣ ਚੰਗੀ ਤਰ੍ਹਾਂ ਇਹ ਬਣ ਗਈ ਹੈਗੀ ਆ। ਹੁਣ ਆਪਾਂ ਨੂੰ ਲੱਗਦਾ ਇਹ ਬਣੀ ਆ ਤਾਂ ਆਪਾਂ ਇਹਨੂੰ ਥੋੜ੍ਹਾ ਜਿਹਾ, ਹਾਂਜੀ, ਚੈੱਕ ਕਰ ਲੈਂਦੇ ਆ ਮਾੜਾ ਜਿਹਾ ਹੱਥ ਤੇ ਲਾ ਕੇ, ਕਿਉਂਕਿ ਇਹ ਚਿਪਚਿਪੀ ਜਿਹੀ ਆਪਣੀ ਇੱਕ ਤਾਰ ਦੀ ਬਣਨੀ ਚਾਹੀਦੀ ਆ। ਆ ਦੇਖੋ ਜੀ, ਇਹਦੀ ਇੱਕ ਤਾਰ ਬਣਦੀ ਹੈਗੀ ਆ। ਹੁਣ ਆਪਾਂ ਇਹਨੂੰ ਪਤੀਲੇ ਤੋਂ ਪਰੇ ਕਰ ਦੇਣਾ ਹੈਗਾ। ਬਹੁਤ ਜ਼ਿਆਦਾ ਨਹੀਂ ਆਪਾਂ ਇਹਦੀ ਤਾਰ ਬਣਾਉਣੀ ਹੈਗੀ, ਬਸ ਇੱਕ ਹੀ ਤਾਰ ਬਣਾਉਣੀ। ਹਾਂਜੀ, ਇਹ ਆਪਣੀ ਠੀਕ ਹੈਗੀ ਆ। ਹੁਣ ਆਪਾਂ ਇਹਦੇ ਵਿੱਚ ਇੱਕ ਪਿੰਚ ਜਿਹੜਾ ਹੈਗਾ ਆ ਆਪਣਾ ਜੀ, ਇਹ ਲੱਡੂਆਂ ਵਾਲਾ ਜਿਹੜਾ ਕਲਰ ਹੈਗਾ ਆ, ਉਹ ਪਾਉਣਾ ਹੈਗਾ ਆ। ਹਾਂਜੀ, ਇਹਨੂੰ ਆਪਾਂ ਵਿੱਚ ਮਿਕਸ ਕਰ ਦੇਣਾ ਹੈਗਾ ਆ। ਥੋੜ੍ਹਾ ਜਿਹਾ ਇਹ ਮਿਕਸ ਹੋ ਜਾਵੇ ਤਾਂ। ਹੁਣ ਆਪਾਂ ਚਾਸ਼ਣੀ ਨੂੰ ਜੀ ਸਾਈਡ ਤੇ ਰੱਖ ਦੇਣਾ ਹੈਗਾ, ਕਿਉਂਕਿ ਬਹੁਤੀ ਨਾ ਫਿਰ ਜ਼ਿਆਦਾ ਹੋ ਜਾਵੇ। ਇਹਨੂੰ ਆਪਾਂ ਥੋੜ੍ਹਾ ਜਿਹਾ ਹਿਲਾ ਲੈਣਾ ਹੈਗਾ ਆ। ਹਾਂਜੀ, ਆਪਾਂ ਉਹ ਸੇਮ ਹੀ ਕੜਾਹੀ ਲਈ ਹੈਗੀ ਆ, ਜਿਹੜਾ ਵੇਸਣ ਆ ਉਹਨੂੰ ਆਪਾਂ ਉੱਪਰ ਕੱਢ ਲਿਆ ਹੈਗਾ ਆ। ਹੁਣ ਭੁੰਨਿਆ ਜਿਹੜਾ ਇਹ ਜੀ ਆਪਾਂ ਇੱਕ ਵਾਰੀ ਇਹਨੂੰ ਹੋਰ ਹੁਣ ਛਾਨਣਾ ਹੈਗਾ ਆ, ਜਿੱਦਾਂ ਇਸ ਤਰ੍ਹਾਂ, ਫਿਰ ਇਹ ਡਲੀਆਂ ਜਿਹੀਆਂ ਇਹਦੀਆਂ ਸਾਰੀਆਂ ਨਿਕਲ ਜਾਂਦੀਆਂ ਹੈਗੀਆਂ ਆ। ਆਹ ਜਿਹੜੀਆਂ ਡਲੀਆਂ ਹੈਗੀਆਂ, ਕਿਉਂਕਿ ਜੇ ਆਪਾਂ ਚਾਸ਼ਣੀ ਪਾ ਦਿੱਤੀ ਤੇ ਫਿਰ ਆਪਣੇ ਲੰਪਸ ਜਿਹੜੇ ਆ ਨਿਕਲਣੇ ਨਹੀਂ ਹੈਗੇ। ਹੁਣ ਇਸ ਤਰ੍ਹਾਂ ਆਪਾਂ ਇਹਨੂੰ ਇਹਦੇ ਨਾਲ ਸਪੈਚੂਲਾ ਦੇ ਨਾਲ ਇੱਦਾਂ ਕੱਢ ਸਕਦੇ ਹੈਗੇ ਆ। ਮੇਕ ਸ਼ੋਰ, ਹਾਂਜੀ ਜੀ, ਇਹਨੂੰ ਛਾਣ ਲੈਣਾ ਹੈਗਾ ਆ। ਹੁਣ ਆਪਾਂ ਜੀ ਇਹਦੇ ਵਿੱਚ ਜਿਹੜਾ ਹੈਗਾ ਆ ਆਪਣਾ ਇਹ ਨਾਰੀਅਲ ਹੈਗਾ ਜਿਹੜਾ 100 ਗ੍ਰਾਮ ਹੈਗਾ, ਇਹ ਵੀ ਵਿੱਚ ਬੁਰਾਦਾ ਪਾ ਦੇਣਾ ਹੈਗਾ ਆ। ਜੇ ਤੁਸੀਂ ਨਹੀਂ ਵੀ ਪਾਉਣਾ, ਇਹਨੂੰ ਸਕਿਪ ਕਰ ਸਕਦੇ ਆ, ਕਿਉਂਕਿ ਆਪਾਂ ਇਹਦੇ ਵਿੱਚ ਘਿਓ ਨਹੀਂ ਪਾਇਆ ਹੈਗਾ। ਤਾਂ ਨਾਰੀਅਲ ਦੇ ਵਿੱਚ ਥੋੜ੍ਹਾ ਜਿਹਾ ਆਇਲ ਹੁੰਦਾ ਤੇ ਉਹਦੇ ਨਾਲ ਫਿਰ ਆਪਣੀ ਜੀ ਮਠਿਆਈ ਵਧੀਆ ਜੰਮ ਜਾਂਦੀ ਹੈਗੀ ਆ। ਹਲਕਾ ਜਿਹਾ ਆਪਾਂ ਇਹਨੂੰ ਵਿੱਚ ਮਿਕਸ ਕਰਕੇ ਭੁੰਨ ਲੈਣਾ ਹੈਗਾ ਆ।
ਹਾਂਜੀ, ਇਹ ਵਾਲਾ ਜੀ ਆਪਣੇ ਕੋਲ ਹੈਗਾ ਆ ਅੱਧਾ ਚਮਚਾ ਜਿਹੜਾ ਇਲਾਇਚੀ ਪਾਊਡਰ ਹੈਗਾ, ਕਾਰਡੀਅਮ ਪਾਊਡਰ। ਬੇਸਨ ਜੀ ਆਪਣਾ ਬਹੁਤ ਸੋਹਣਾ ਭੁੱਜ ਗਿਆ ਹੈਗਾ। ਮੇਕ ਸ਼ੋਰ ਹਾਂਜੀ ਆਪਾਂ ਬੇਸਣ ਹੀ ਭੁੰਨਣਾ ਹੈਗਾ ਇਹ ਚੰਗੀ ਤਰ੍ਹਾਂ। ਘਿਓ ਦੇ ਵਿੱਚ ਤਾਂ ਬਹੁਤ ਛੇਤੀ ਭੁੱਜ ਜਾਂਦਾ, ਪਰ ਇਹ ਥੋੜ੍ਹਾ ਜਿਹਾ ਟਾਈਮ ਲੈਂਦਾ ਹੈਗਾ ਆ। ਆਪਾਂ ਨੂੰ 10-15 ਮਿੰਟ ਇਹਨੂੰ ਲੱਗ ਗਏ ਹੈਗੇ ਆ ਭੁੰਨਦਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਚਾਸ਼ਣੀ ਹੈਗੀ ਉਹ ਮਿਕਸ ਕਰ ਦੇਣੀ ਹੈਗੀ ਆ। ਮਿਲਕ ਪਾਊਡਰ ਜੀ ਆਪਾਂ ਬਾਅਦ ਦੇ ਵਿੱਚ ਮਿਕਸ ਕਰਨਾ ਇਹਦੇ ਵਿੱਚ ਜਿਹੜਾ ਹੈਗਾ ਆ, ਪਹਿਲਾਂ ਚਾਸ਼ਣੀ ਪਾਉਣੀ ਹੈਗੀ ਆ। ਹਾਂਜੀ, ਥੋੜ੍ਹੀ ਥੋੜ੍ਹੀ ਪਾ ਕੇ ਆਪਾਂ ਨਾਲ ਹੀ ਇਹਨੂੰ ਹਿਲਾ ਦੇਣਾ ਹੈਗਾ ਆ। ਪਹਿਲਾਂ ਆਪਾਂ ਜੀ ਆਪਣਾ ਬੇਸਨ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਕੇ ਫਿਰ ਆਪਾਂ ਮਿਲਕ ਪਾਊਡਰ ਇਹਦੇ ਵਿੱਚ ਪਾਉਣਾ ਹੈਗਾ ਆ। ਹਾਂਜੀ, ਇਹ ਵਾਲਾ ਜੀ ਆਪਣਾ 100 ਗ੍ਰਾਮ ਹੀ ਮਿਲਕ ਪਾਊਡਰ ਹੈਗਾ, ਇਹ ਵਿੱਚ ਹੀ ਪਾ ਦੇਣਾ। ਹੁਣ ਬਸ ਜੀ ਆਪਾਂ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨਾ ਹੈਗਾ, ਜਿੱਦਾਂ ਆਪਾਂ ਕਹਿ ਦਿੰਦੇ ਬੇਸਨ ਹੁਣ ਆਪਾਂ ਘੋਟਣਾ ਹੈਗਾ ਆ। ਹਾਂਜੀ, ਸਟੋਵ ਆਪਾਂ ਹੁਣ ਬੰਦ ਕੀਤਾ ਹੈਗਾ ਆ। ਬਸ ਇਹਨੂੰ ਆਪਾਂ ਹੁਣ ਹਿਲਾਈ ਜਾਣਾ ਇੱਦਾਂ ਕੰਟੀਨਿਊ, ਚੰਗੀ ਤਰ੍ਹਾਂ ਘੋਟ ਲੈਣਾ। ਫਿਰ ਆਪਾਂ ਇਹਨੂੰ ਜੀ ਟਰੇ ਦੇ ਵਿੱਚ ਪਾ ਲੈਣਾ। ਟਰੇ ਆਪਾਂ ਆਲਰੇਡੀ ਗਰੀਸ ਕਰਕੇ ਰੱਖੀ ਹੈਗੀ ਆ। ਆਪਣਾ ਜੀ ਬੇਸਣ ਹੁਣ ਇਹ ਚੰਗੀ ਤਰ੍ਹਾਂ ਆਪਾਂ ਘੋਟ ਲਿਆ ਹੈਗਾ। ਹੁਣ ਇਹ ਚੰਗੀ ਤਰ੍ਹਾਂ ਡਰਾਈ ਹੋ ਗਿਆ ਆ। ਲੱਗਦਾ ਹੁਣ ਆਪਣਾ ਇਹ ਜੀ ਬਰਫੀ ਜੰਮ ਜਾਣੀ ਇਹਦੀ, ਵਧੀਆ ਹੋ ਗਿਆ ਹੈਗਾ। ਹੁਣ ਆਪਾਂ ਜੀ ਇਹਨੂੰ ਕੀ ਕਰਨਾ ਹੈਗਾ, ਇੱਕ ਟਰੇ ਉਹਦੇ ਵਿੱਚ ਆ ਮੈਂ ਗਰੀਸ ਕਰਕੇ ਰੱਖੀ ਆ ਟਰੇ, ਆਪਾਂ ਉਹਦੇ ਵਿੱਚ ਪਾ ਲੈਣਾ ਤੇ ਫਿਰ ਆਪਾਂ ਇਹਨੂੰ ਜਮਾ ਦੇਣਾ ਹੈਗਾ 2-3 ਘੰਟੇ ਲਈ। ਫਿਰ ਇੱਦਾਂ ਹੀ ਆਪਾਂ ਇਹਨੂੰ ਕਾਊਂਟਰ ਤੇ ਪਿਆ ਰਹਿਣ ਦੇਣਾ ਹੈਗਾ ਆ। ਜਦੋਂ ਵੀ ਆਪਣਾ ਇਹ ਠੰਡਾ ਹੋ ਕੇ ਜੰਮ ਗਿਆ ਤਾਂ ਫਿਰ ਆਪਾਂ ਇਹਦੀ ਬਰਫੀ ਬਣਾਵਾਂਗੇ ਜੀ ਪੀਸ। ਹਾਂਜੀ, ਤਾਂ ਹੁਣ ਆਪਾਂ ਇਹਨੂੰ ਇੱਕ ਟਰੇ ਦੇ ਵਿੱਚ ਪਾ ਦਿੰਦੇ ਹਾਂ ਜੀ। ਬਹੁਤ ਹੀ ਸੋਹਣਾ ਬਣਿਆ ਹੈਗਾ ਵਿਦਆਊਟ ਘਿਓ ਤੋਂ। ਇੱਦਾਂ ਜੀ ਆਪਾਂ ਬਣਾ ਸਕਦੇ, ਕਿਉਂਕਿ ਆਪਾਂ ਇਹਦੇ ਵਿੱਚ ਜਿਹੜਾ ਨਾਰੀਅਲ ਦਾ ਬੁਰਾਦਾ ਪਾਇਆ, ਉਹਦੇ ਵਿੱਚ ਵੀ ਥੋੜ੍ਹਾ ਆਇਲ ਹੁੰਦਾ ਤੇ ਆਪਣਾ ਇਹ ਵਧੀਆ ਬਣ ਜਾਂਦਾ। ਹੁਣ ਮੈਂ ਇਹਨੂੰ ਇਹਦੇ ਵਿੱਚ ਪਾਉਂਗੀ। ਹਾਂਜੀ, ਮੈਨੂੰ ਲੱਗਦਾ ਕੜਛੀ ਨਾਲ ਕੱਢਣਾ ਪੈਣਾ।
ਹਾਂਜੀ, ਹੁਣ ਜੀ ਆਪਾਂ ਇਹਨੂੰ ਕੀ ਕਰਨਾ ਹੈਗਾ, ਆਪਾਂ ਇਹਦੇ ਟਰੇ ਦੇ ਵਿੱਚ ਇਹਨੂੰ ਸੈੱਟ ਕਰ ਦੇਣਾ ਹੌਲੀ ਹੌਲੀ, ਸਪੈਚੂਲਰ ਦੇ ਨਾਲ ਹੀ ਕਰਨਾ ਪੈਣਾ ਆ। ਹੁਣ ਆਪਾਂ ਇਸ ਤਰ੍ਹਾਂ ਜੀ ਇਹਨੂੰ ਟਰੇ ਦੇ ਵਿੱਚ ਸੈੱਟ ਕਰ ਦੇਣਾ ਹੈਗਾ ਜਿੰਨਾ ਵੀ ਹੈਗਾ ਆਪਣਾ। ਫਿਰ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਤੁਸੀਂ ਵਰਕ ਵੀ ਲਗਾ ਸਕਦੇ ਆ, ਤੁਸੀਂ ਪਿਸਤਾ ਬਦਾਮ ਵੀ ਲਗਾ ਸਕਦੇ ਆ, ਗਾਰਲਿਕ ਕਰ ਸਕਦੇ ਆ, ਜਿੱਦਾਂ ਵੀ ਗਾਰਨਿਸ਼ ਕਰਨਾ ਹੈਗਾ ਹੈ। ਹੁਣ ਇਹਨੂੰ 2 ਤੋਂ 3 ਘੰਟੇ ਲਈ ਆਪਾਂ ਜੀ ਇਹਨੂੰ ਇਸ ਤਰ੍ਹਾਂ ਹੀ ਰਹਿਣ ਦੇਣਾ ਹੈਗਾ ਆ। ਤੇ ਜਦੋਂ ਵੀ ਫਿਰ ਆਪਣਾ ਇਹ ਸੈੱਟ ਹੋ ਗਿਆ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਆਪਣੀ ਕਿਸ ਤਰ੍ਹਾਂ ਦੀ ਬਰਫੀ ਬਣੀ ਹੈਗੀ ਆ। ਆਪਣੀ ਜੀ ਇਹ ਬੇਸਨ ਦੀ ਬਰਫੀ ਜਿਹੜੀ ਆ ਜੰਮ ਗਈ ਆ। ਹੁਣ ਆਪਾਂ ਇਹਨਾਂ ਨੂੰ ਘੰਟਾ ਡੇਢ ਘੰਟਾ ਇਹਦੇ ਕਾਊਂਟਰ ਤੇ ਓਵਰ ਰੂਮ ਟੈਂਪਰੇਚਰ ਤੇ ਰਹਿਣ ਦਿੱਤਾ ਸੀਗਾ ਕਾਊਂਟਰ ਤੇ। ਤੇ ਦੇਖੋ ਜੀ, ਹੁਣ ਬਹੁਤ ਵਧੀਆ ਇਹ ਜੰਮ ਗਈ। ਹੁਣ ਜੀ ਕੀ ਕਰਨਾ ਹੈਗਾ, ਆਪਾਂ ਇਹਦੇ ਪੀਸਸ ਕੱਟ ਲੈਣੇ ਹੈਗੇ, ਜਿੱਡੇ ਵੀ ਆਪਾਂ ਇਹਦੇ ਪੀਸ ਬਣਾਉਣੇ ਹੈਗੇ, ਸਕੁਏਅਰ ਬਣਾਉਣੇ, ਜਿੱਦਾਂ ਦੇ ਵੀ ਸ਼ੇਪ ਦੇਣੀ ਹੈਗੀ ਦੇ ਸਕਦੇ ਆ। ਪਹਿਲਾਂ ਮੈਂ ਜੀ ਇਹਨੂੰ ਹੁਣ ਕੱਟ ਲਗਾਉਂਗੀ ਪਹਿਲਾਂ। ਹਾਂਜੀ, ਬਰਫੀ ਆਪਣੀ ਬਹੁਤ ਸੋਹਣੀ ਜੰਮ ਗਈ ਆ ਜੀ। ਤੇ ਹੁਣ ਆਪਾਂ ਇਹਦੇ ਜਿਹੜੇ ਪੀਸਸ ਹੈਗੇ ਉਹ ਕੱਟ ਲਏ ਹੈਗੇ ਆ। ਹੁਣ ਕੀ ਕਰਨਾ ਜੀ, ਆਪਾਂ ਇਹ ਸਾਰੇ ਪੀਸਸ ਜਿਹੜੇ ਹੈਗੇ ਆਪਾਂ ਆਪਣੀ ਪਲੇਟ ਦੇ ਵਿੱਚ ਇਸ ਤਰ੍ਹਾਂ ਪਾ ਲੈਣੇ ਹੈਗੇ ਕੱਢ ਕੇ। ਹਾਂਜੀ, ਇਹ ਜੀ ਬਹੁਤ ਹੀ ਵਧੀਆ ਦੇਖੋ ਜੀ ਬਰਫੀ ਬਣੀ ਹੈਗੀ, ਬਹੁਤ ਹੀ ਵਧੀਆ ਇਹਦਾ ਟੈਕਸਚਰ ਹੈਗਾ ਆ। ਇਹ ਆਪਾਂ ਬਿਨਾਂ ਘਿਓ ਤੋਂ ਬਣਾਈ ਹੈਗੀ, ਇਹਦੇ ਵਿੱਚ ਆਪਾਂ ਘਿਓ ਬਿਲਕੁਲ ਵੀ ਨਹੀਂ ਪਾਇਆ ਹੈਗਾ, ਤੇ ਬਹੁਤ ਜੀ ਵਧੀਆ ਹੈਗੀ ਆ। ਤੇ ਇਸ ਤਰ੍ਹਾਂ ਆਪਾਂ ਇਹ ਸਾਰੀ ਜਿਹੜੀ ਹੈਗੀ ਆ ਜੀ ਇਹਨੂੰ ਕੱਟ ਲੈਣੀ ਹੈਗੀ ਆ। ਥੋੜ੍ਹਾ ਜਿਹਾ ਤੁਸੀਂ ਇਹਨੂੰ ਇਸ ਤਰ੍ਹਾਂ ਜੀ ਨਾਈਫ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਹਿਲਾ ਲੈਣਾ, ਲੂਜ਼ ਕਰ ਲੈਣਾ, ਫਿਰ ਇਹ ਪੀਸਸ ਆਪਣੇ ਨਿਕਲ ਜਾਂਦੇ ਹੈਗੇ ਵਧੀਆ। ਹਾਂਜੀ, ਬਹੁਤ ਵਧੀਆ ਜੀ, ਇਹ ਦੇਖੋ ਸੌਫਟ ਬਣੀ ਹੈਗੀ ਆ, ਆਪਾਂ ਵਿੱਚ ਕੋਈ ਵੀ ਘਿਓ ਨਹੀਂ ਪਾਇਆ ਹੈਗਾ, ਤੇ ਬਗੈਰ ਘਿਓ ਤੋਂ ਵੀ ਆਪਾਂ ਬਹੁਤ ਵਧੀਆ ਜੀ ਬੇਸਨ ਦੀ ਬਰਫੀ ਬਣਾ ਸਕਦੇ ਹੈਗੇ ਆ, ਜਿਹੜੇ ਬਹੁਤ ਹੀ ਵਧੀਆ ਤੇ ਬਹੁਤ ਸਵਾਦਿਸ਼ਟ ਬਣਦੀ ਹੈਗੀ ਆ। ਜੇ ਤੁਸੀਂ ਥੋੜ੍ਹੇ ਜਿਹੇ ਜੀ ਪਤਲੇ ਪੀਸ ਬਣਾਉਣੇ ਆ, ਤੁਸੀਂ ਉਹ ਵੀ ਬਣਾ ਸਕਦੇ ਹੈਗੇ ਆ। ਥੋੜ੍ਹੀ ਜਿਹੀ ਟਰੇ ਡਿਫਰੈਂਟ ਲੈ ਲੈਣੀ ਹੈ, ਥੋੜ੍ਹੇ ਜਿਹੇ ਜੀ ਪੀਸ ਜਿਹੜੇ ਹੈਗੇ ਆ ਮੋਟੇ ਹੈਗੇ ਆ। ਇੱਕ ਪੀਸ ਹਾਂਜੀ ਮੈਂ ਇਹ 'ਚ ਹੋਰ ਰੱਖੂੰਗੀ।
ਹਾਂਜੀ, ਇਹ ਜੀ ਆਪਣੀ ਬਰਫੀ ਬਣ ਗਈ ਹੈਗੀ ਆ ਬਹੁਤ ਹੀ। ਤੇ ਜੀ ਮੈਂ ਸਾਰੇ ਪੀਸਿਸ ਹੁਣ ਪਲੇਟ ਦੇ ਵਿੱਚ ਪਾ ਦਿੱਤੇ ਹੈਗੇ ਆ ਜੀ। ਆਪਣੀ ਬੇਸਨ ਦੀ ਬਰਫੀ ਬਣ ਗਈ ਹੈਗੀ। ਇਹਨੂੰ ਆਪਾਂ ਬਿਨਾਂ ਘਿਓ ਤੋਂ ਬਣਾਇਆ ਹੈਗਾ ਤੇ ਬਹੁਤ ਵਧੀਆ ਬਣੀ ਹੈਗੀ। ਤੁਸੀਂ ਵੀ ਇਸ ਤਰ੍ਹਾਂ ਦੀ ਇਹ ਬੇਸਨ ਦੀ ਬਰਫੀ ਬਣਾਉਣੀ ਹੈਗੀ, ਜਿਹੜੀ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦਿਸ਼ਟ ਬਣਦੀ ਹੈਗੀ ਆ। ਦੇਖੋ ਜੀ, ਬਹੁਤ ਹੀ ਵਧੀਆ ਇਹਦੇ ਪੀਸਸ ਵੀ ਬਣੇ ਆ। ਇਹਦਾ ਕੋਈ ਵੀ ਫਰਕ ਨਹੀਂ ਲੱਗਦਾ ਹੈਗਾ ਕਿ ਆਪਾਂ ਇਹਦੇ ਵਿੱਚ ਘਿਓ ਪਾਇਆ ਜਾਂ ਨਹੀਂ ਪਾਇਆ ਹੈਗਾ। ਟੇਸਟ ਵੀ ਬਹੁਤ ਵਧੀਆ ਹੈਗਾ। ਬਸ ਆਪਣੀ ਮੈਜਰਮੈਂਟ ਸਹੀ ਹੋਣੀ ਚਾਹੀਦੀ ਜੀ। ਆਪਾਂ ਇਹ 200 ਗ੍ਰਾਮ ਬੇਸਨ ਲਿਆ ਸੀਗਾ, 200 ਗ੍ਰਾਮ ਚੀਨੀ ਲਈ ਹੈਗੀ ਆ ਤੇ ਆਪਾਂ 100 ਗ੍ਰਾਮ ਇਹਦੇ ਵਿੱਚ ਮਿਲਕ ਪਾਊਡਰ ਤੇ ਨਾਰੀਅਲ ਦਾ ਬਰਾਦਾ ਪਾਇਆ ਹੈਗਾ ਆ। ਹਾਂਜੀ, ਜੇ ਹੁਣ ਤੁਹਾਨੂੰ ਜੀ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।